ਇਹ ਤਸਵੀਰਾਂ ਤੁਹਾਨੂੰ ਆਪਣੇ ਆਪ ਦੇ ਵਿੱਚ ਸਮਝਾ ਦੇਣਗੀਆਂ ਕਿ ਸਭ ਲੋਕ ਜਿਹੜੇ ਨੇ ਉਹ ਇਸ ਸੰਘਰਸ਼ ਦਾ ਹਿੱਸਾ ਜਿਹੜੇ ਨੇ ਉਹ ਬਣ ਰਹੇ ਨੇ। ਬਾਈ ਹੋਰੀ ਪਹੁੰਚੇ ਨੇ, ਸਾਡੀਆਂ ਬੀਬੀਆਂ ਜਿਹੜੀਆਂ ਨੇ, ਭੈਣਾਂ ਜਿਹੜੀਆਂ ਨੇ, ਉਹ ਇਸ ਰਸਤੇ ਦੇ ਵਿੱਚ ਆਪਣੀ ਜਿਹੜੀ ਆ ਸਕੂਟਰੀ ਲਾ ਕੇ ਖੜੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤੁਸੀਂ ਰਸਤੇ ਦੇ ਵਿੱਚ ਖੜੇ ਹੋ, ਰੋਕ ਰਹੇ ਹੋ ਰਸਤੇ ਨੂੰ?
ਹਾਂਜੀ ਹਾਂਜੀ ਵੀਰੇ, ਅਸੀਂ ਰਸਤੇ ਨੂੰ ਰੋਕ ਰਹੇ ਹਾਂ ਕਿਉਂਕਿ ਲੱਖੇ ਸਿਧਾਣੇ ਵੀਰ ਨੂੰ ਇਹਨਾਂ ਨੇ ਗ੍ਰਿਫਤਾਰ ਕਰ ਲਿਆ। ਇੰਨਾ ਉਹਨੇ ਕੀ ਇਹੋ ਜਿਹਾ ਕਰਤਾ ਕਿ ਜਿਹੜਾ ਉਹ ਦੁਨੀਆ ਦਾ ਭਲਾ ਕਰ ਰਿਹਾ, ਤੇ ਇਹ ਕਿਉਂ ਉਹਨੂੰ ਐਦਾਂ ਕਰ ਰਹੀ ਆ? ਇੰਨੀ ਪੁਲਿਸ ਕਿ ਇੰਨੀ ਪਬਲਿਕ ਨਹੀਂ ਸੀਗੀ ਜਦੋਂ ਅਸੀਂ ਇੱਥੇ ਆਏ ਆ ਪਹਿਲਾਂ, ਤੇ ਇਹਨਾਂ ਨੇ ਨਿਹੰਗ ਸਿੰਘ ਵੀਰ ਹੋਰ ਕਈ ਧੱਕੇ ਤੇ ਬੱਸਾਂ ਤੇ ਚੜਾ ਲਏ। ਇੰਨਾ ਉਹਨਾਂ ਨੂੰ ਇੱਕ ਜਾਣੇ ਨੂੰ ਪੰਜਾਹ ਜਣਿਆਂ ਨੇ ਫੜਿਆ ਹੋਇਆ ਸੀ ਜਦੋਂ ਅਸੀਂ ਇੱਥੇ ਪਹੁੰਚੇ ਆ। ਤੇ ਇਹਨਾਂ ਦੇ ਵਾਸਤੇ ਬਹੁਤ ਮਾੜੀ ਗੱਲ ਆ। ਸਾਡੇ ਬੱਚੇ ਆ, ਪੜ੍ਹਦੇ ਆ ਅੱਜ ਕੱਲ੍ਹ, ਮੈਂ ਕਹਿੰਦੀ ਆ ਦਿਮਾਗ ਐਦਾਂ ਦੇ ਹੋਏ ਪਏ ਬੱਚਿਆਂ ਦੇ, ਤੁਸੀਂ ਆਪ ਹੀ ਖੁਦ ਹੀ ਸਮਝਦੇ ਹੋਵੋਗੇ ਪਾਣੀ ਦਾ ਕਾਰਨ ਆ, ਬਾਕੀ ਮਿਲਾਵਟ ਵਾਲੀਆਂ ਚੀਜ਼ਾਂ ਕਿੰਨਾ ਕੁਛ ਇਹ ਕਰ ਰਹੇ ਆ। ਜੇ ਹੁਣ ਇੱਕ ਬੰਦੇ ਨੇ ਆਪਾਂ ਨੂੰ ਸਪੋਰਟ ਕਰ ਰਿਹਾ, ਆਪਣੇ ਪੰਜਾਬ ਨੂੰ ਬਚਾ ਰਿਹਾ, ਤੇ ਕਿਉਂ ਇਦਾਂ ਉਹਦੇ ਨਾਲ ਕਰ ਰਹੇ ਆ?
ਤੁਸੀਂ ਇੱਥੇ ਲੁਧਿਆਣੇ ਦੇ ਨੇੜੇ ਦੀ ਰਹਿਣ ਵਾਲੇ ਹੋ ਕਿਤੇ?
ਹਾਂਜੀ, ਅਸੀਂ ਭਾਮੀਆਂ ਦੇ ਵਿੱਚ ਰਹਿੰਦੇ ਹਾਂ।
ਫਿਰ ਇੱਥੇ ਦਾ ਪਾਣੀ ਦਾ ਜਿਵੇਂ ਦਾ ਹਨਾ ਪਾਣੀ ਆਪਾਂ ਤਸਵੀਰਾਂ 'ਚ ਦੇਖੀਆਂ, ਵੀਡੀਓਜ਼ ਲੋਕਾਂ ਨੇ ਪੰਜਾਬ ਦੇ ਬਾਹਰ ਵੀ ਦੇਖੀਆਂ, ਉਹਨਾਂ ਨੂੰ ਦੇਖ ਕੇ ਤਾਂ ਡਰ ਲੱਗਦਾ ਵੀ ਯਾਰ ਇਹ ਪਾਣੀ ਜਦੋਂ ਧਰਤੀ 'ਚ ਜਾਂਦਾ ਹੋਊਗਾ ਤਾਂ ਉਹ ਜਦੋਂ ਪੀਣੇ ਵਾਲੇ ਲੋਕਾਂ ਕੋਲ ਆਉਂਦਾ ਤਾਂ ਕਿਹੜੇ ਰੂਪ 'ਚ ਆਉਂਦਾ ਹੋਊ?
ਮੈਂ ਕਹਿੰਦੀ ਹਾਂ ਵੀਰੇ ਤੁਸੀਂ ਪੁੱਛੋ ਹੀ ਨਾ, ਤੁਸੀਂ ਘਰ ਘਰ ਜਾਓਗੇ ਨਾ ਭਾਮੀਆਂ ਜਾ ਕੇ ਪੁੱਛੋ, ਹਰ ਇੱਕ ਦੇ ਪਿੱਤੇ 'ਚ ਪੱਥਰੀ ਹੋਊਗੀ ਇਹ ਪਾਣੀ ਦੇ ਨਾਲ, ਕਿ ਨਿਗਾਹ ਤੇ ਵੀ ਅਸਰ ਪਾਉਂਦਾ, ਆਪਣੇ ਦਿਲ ਤੇ, ਗੁਰਦੇ ਤੇ, ਸਭ ਕਾਸੇ ਤੇ ਅਸਰ ਪਾ ਰਿਹਾ ਹੈ। ਹਸਪੀਟਲਾਂ ਦੇ ਵਿੱਚ ਜਾ ਰਹੇ ਆ ਲੋਕੀ, ਕਮਾਉਣ ਜਾਂ ਆਪਣੀ ਬਿਮਾਰੀ ਤੇ ਖਰਚੇ ਲਾਉਣ। ਇੱਥੋਂ ਤੱਕ ਕਿ ਗਰੀਬਾਂ ਦਾ ਇੰਨਾ ਕੁ ਬੁਰਾ ਹਾਲ ਹੈ ਨਾ ਵੀ ਤੁਸੀਂ ਖੁਦ ਦੇਖੋਗੇ ਤਾਂ ਤੁਹਾਡੇ ਅੱਖਾਂ 'ਚ ਰੋਣਾ ਆ ਜਾਊਗਾ। ਛੋਟੇ ਛੋਟੇ ਬੱਚਿਆਂ ਨੂੰ ਆਪਾਂ ਐਦਾਂ ਦਾ ਪਾਣੀ ਪਿਲਾਵਾਂਗੇ, ਇਸ ਤੋਂ ਵਧੀਆ ਇਹ ਆ ਵੀ ਜਿੱਦਾਂ ਹੁਣ ਮੰਨ ਲਓ ਜੇ ਉਹਨਾਂ ਨੂੰ ਲੱਗ ਰਿਹਾ ਵੀ ਇਹ ਗਲਤ ਕਰ ਰਹੇ ਆ ਲੋਕ, ਅਸੀਂ ਜੇ ਗਲਤ ਕਰ ਰਹੇ ਨਾ, ਭਗਵੰਤ ਮਾਨ ਆ ਜੇ ਇਦਾਂ ਦਾ ਪਾਣੀ ਪੀ ਲਵੇ, ਇੱਥੇ ਇਹੋ ਜਿਹੇ ਘਰਾਂ ਦੇ ਵਿੱਚ ਵਸ ਕੇ ਵੇਖੇ ਨਾ ਉਹ। ਜੇ ਮੰਨ ਲਓ ਉਹਨਾਂ ਨੂੰ ਇਹ ਮਨਜ਼ੂਰ ਨਹੀਂ ਆ ਵੀ ਲੱਖਾ ਸਿਧਾਣਾ ਗਲਤ ਕਰ ਰਿਹਾ, ਤੇ ਉਹ ਆਮ ਜਨਤਾ ਦੇ ਨਾਲ ਰਹਿ ਕੇ ਪਾਣੀ ਪੀਵੇ, ਇਹ ਪਾਣੀ ਪੀਵੇ, ਇਹ ਜਿਹੜਾ ਦੁੱਧ ਮਿਲ ਰਿਹਾ ਆਪਾਂ ਨੂੰ, ਜਿੱਦਾਂ ਦੀਆਂ ਖੁਰਾਕਾਂ ਮਿਲ ਰਹੀਆਂ, ਆ ਕੇ ਬਰਾਬਰ ਖਾਵੇ ਉਹਨਾਂ ਦੇ, ਫਿਰ ਅਸੀਂ ਸਾਨੂੰ ਹੋਵੇ ਨਾ ਵੀ ਸਾਡੇ ਨਾਲ ਖੜਾ ਉਹ।
ਪਿਛਲੇ ਸਮੇਂ 'ਚ ਨਾ ਇੱਕ ਨਾ ਵੀਡੀਓ ਵੀ ਵਾਇਰਲ ਹੋਈ ਸੀਗੀ ਕਿ ਬਲਵੀਰ ਸਿੰਘ, ਸੰਤ ਬਲਵੀਰ ਸਿੰਘ ਸੀਚੇਵਾਲ, ਉਹ ਇੱਕ ਪਾਣੀ ਪੀ ਕੇ ਦਿਖਾਉਂਦੇ ਨੇ। ਉਹ ਕਹਿਣ ਦਾ ਮਤਲਬ ਇਹ ਸੀ ਕਿ ਪਾਣੀ ਜੀ ਸਾਫ਼ ਹੋ ਗਿਆ, ਇੱਥੇ ਸਫਾਈ ਉਹਨਾਂ ਨੇ ਕੀਤੀ। ਮੈਂ ਜਾਣਨਾ ਚਾਹੁੰਦਾ ਕਿ ਉਹ ਬਹੁਤ ਐਕਟਿਵ ਸੀਗੇ ਇਸ ਮਾਮਲੇ ਨੂੰ ਲੈ ਕੇ ਸੰਸਦ ਬਣਨ ਤੋਂ ਪਹਿਲਾਂ, ਉਹਨਾਂ ਦਾ ਕਿਵੇਂ ਦਾ ਰੋਲ ਆ? ਕੁਝ ਕੀਤਾ ਉਹਨਾਂ ਨੇ? ਉਹਨਾਂ ਦਾ ਕੋਈ ਫਰਕ ਪਿਆ ਲੱਗਦਾ ਉਹਨਾਂ ਨੇ ਜਿਹੜਾ ਇੰਨਾ ਕੁਝ ਕੀਤਾ?
ਵੀਰੇ ਇਹ ਸਰਕਾਰ ਕੁਛ ਨਹੀਂ ਕਰਨ ਦੇ ਰਹੀ।
ਹਾਂ,
ਇਹ ਜਿੰਨਾ ਚਿਰ ਸਰਕਾਰ, ਹੁਣ ਤੁਸੀਂ ਇੱਥੇ ਦੇਖਦੇ ਹੋਵੋਗੇ, ਮੈਂ ਕਹਿੰਦੀ ਓਨੀ ਪਬਲਿਕ ਨਹੀਂ ਜਿੰਨੀ ਪੁਲਿਸ ਆ। ਫਿਰ ਇਹਨਾਂ ਨੇ ਬੱਸਾਂ ਖੜਾਈਆਂ ਹੋਈਆਂ, ਕੀ ਆ ਵੀ ਪਬਲਿਕ ਨੂੰ ਇਹਨਾਂ ਨੇ ਧੱਕੇ ਤੇ ਬੱਸਾਂ ਦੇ ਵਿੱਚ ਬਿਠਾਉਣਾ।
ਖਿੱਚ ਕੇ ਲੈ ਕੇ ਜਾਣਾ, ਪਬਲਿਕ ਨੂੰ ਇਹ ਕੁਝ ਕਰਨ ਹੀ ਨਹੀਂ ਦੇ ਰਹੇ।
ਅੱਜ ਬੰਨ ਮਾਰਨ ਦੀ ਗੱਲ ਕੀਤੀ ਸੀ ਤੁਹਾਨੂੰ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਇਸ ਚੀਜ਼ ਤੋਂ ਪੀੜਤ ਹੋ ਨਾ, ਇਸ ਪਾਣੀ ਤੋਂ, ਤੁਹਾਨੂੰ ਇੱਕ ਚਾਅ ਸੀਗਾ, ਉਤਸ਼ਾਹ ਸੀਗਾ ਕਿ ਯਾਰ ਘੱਟੋ ਘੱਟ ਹੁਣ ਤਾਂ ਇਹਨੂੰ ਰੋਕ ਲੱਗ ਸਕਦੀ ਹੈ?
ਬਿਲਕੁਲ, ਇਹਨਾਂ ਨੇ ਉਹ ਚਾਅ ਮਾਰਨ ਦਾ, ਇਹਨਾਂ ਨੇ ਇਹੋ ਜਿਹੇ ਪਲਾਨ ਬਣਾ ਰਹੇ ਆ ਇਹ ਕਿ ਵੀ ਲੱਖੇ ਸਿਧਾਣੇ ਨੂੰ ਕੋਈ ਆਪਾਂ ਸਟੈਪ ਚੱਕਣ ਹੀ ਨਹੀਂ ਦੇਣਾ। ਜਿਹੜਾ ਕੋਈ ਸਟੈਪ ਚੱਕਦਾ, ਤੁਸੀਂ ਹੁਣ ਕਈ ਹੁਣ ਆਪਾਂ ਕਿੰਨਿਆਂ ਕੁ ਦੇ ਨਾਂ ਲਈਏ, ਸਰਕਾਰ ਉਹਨਾਂ ਨੂੰ ਜੇਲ੍ਹਾਂ 'ਚ ਕਰ ਦਿੰਦੀ ਆ, ਸਰਕਾਰ ਉਹਨਾਂ ਨੂੰ ਮਰਵਾ ਦਿੰਦੀ ਆ, ਖੁਦ ਹੀ ਆਪ ਬਿਸਮੇ ਪੜਾ ਕੇ ਮਰਵਾ ਦਿੰਦੀ ਆ। ਹੁਣ ਤੁਸੀਂ ਅੱਜ ਵੀ ਦੇਖ ਹੀ ਰਹੇ ਹੋ ਕਿੰਨੀ ਮਾੜੀ ਹਾਲਤ ਹੈ।
ਬਿਲਕੁਲ, ਸੋ ਇਹ ਤਸਵੀਰਾਂ ਆਪਣੇ ਆਪ 'ਚ ਤੁਹਾਨੂੰ ਸਮਝਾਉਂਦੀਆਂ ਹੋਣਗੀਆਂ ਕਿ ਲੋਕ ਅਸਲ 'ਚ ਕਿਹੜੇ ਦਰਦ ਦੇ ਨਾਲ ਪਹੁੰਚੇ ਨੇ। ਲੋਕ ਜੇ ਇਸ ਤਕਲੀਫ ਦੇ ਵਿੱਚ ਹੈ ਨੇ ਤਾਂ ਹੀ ਲੋਕ ਅੱਜ ਇੱਥੇ ਪਹੁੰਚੇ ਨੇ। ਇਹਨਾਂ ਭੈਣਾਂ ਦੀ ਗੱਲ ਤੁਸੀਂ ਸੁਣੀ, ਉਹ ਪਿੰਡ ਦਾ ਜ਼ਿਕਰ ਕੀਤਾ, ਉਸ ਥਾਂ ਦਾ ਜ਼ਿਕਰ ਕੀਤਾ ਜਿੱਥੋਂ ਇਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਆ ਪਾਣੀ ਜਿਹੜਾ ਆ ਉਹ ਇਸ ਕਦਰ ਗੰਦਲਾ ਹੋ ਚੁੱਕਿਆ ਕਿ ਆਏ ਦਿਨ ਕੋਈ ਨਾ ਕੋਈ ਬਿਮਾਰ ਜਿਹੜਾ ਉਹ ਹੋਇਆ ਹੀ ਰਹਿੰਦਾ। ਸੋ ਇਸ ਪਾਸੇ ਇਸ ਪਾਸੇ ਦੀ ਮੈਂ ਚਾਹੂੰਗਾ ਤੁਹਾਨੂੰ ਤਸਵੀਰ ਜਿਹੜੀ ਆ ਉਹ ਦਿਖਾਉਣੇ ਆ ਕਿ ਇਸ ਪਾਸੇ ਅਮਿਤੋਜ ਮਾਨ ਹੋਰੀ ਹੋਰ ਜਿਹੜੇ ਆ ਉਹ ਕਾਲਾ ਪਾਣੀ ਬਚਾਓ ਜਿਹੜਾ ਮੋਰਚਾ ਆ ਉਸ ਕਮੇਟੀ ਦੇ ਮੈਂਬਰ ਜਿਹੜੇ ਨੇ ਉਹ ਇਸ ਪਾਸੇ ਬੈਠੇ ਨੇ। ਲਗਾਤਾਰ ਸਪੀਕਰ ਦੇ ਵਿੱਚ ਉਹ ਲੋਕਾਂ ਨੂੰ ਸੰਬੋਧਨ ਹੋਣ ਦੀ ਕੋਸ਼ਿਸ਼ ਕਰ ਰਹੇ ਨੇ। ਗੱਲਬਾਤ ਇਹ ਕੀਤੀ ਜਾ ਰਹੀ ਹੈ ਕਿ ਹੁਣ ਅੱਗੇ ਦੀ ਪਲੈਨਿੰਗ ਕੀ ਹੋਣ ਵਾਲੀ ਆ। ਸੋ ਕਿਉਂਕਿ ਬਹੁਤ ਸਾਰੇ ਜਿਹੜੇ ਆਗੂ ਜਿੱਦਾਂ ਲੱਖਾ ਸਿਧਾਣਾ, ਹੋਰ ਬਹੁਤ ਸਾਰੇ ਆਗੂ ਜਿਹੜੇ ਨੇ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਸੋ ਇੱਥੇ ਜਿਹੜਾ ਮਾਹੌਲ ਹੈ ਹੁਣ ਇੱਥੇ ਆ ਕੇ ਰੁਕਿਆ ਹੋਇਆ ਕਿ ਇੱਥੇ ਜਿਹੜੀ ਇਸ ਮੋਰਚੇ ਦੀ ਲੀਡਰਸ਼ਿਪ ਆ ਉਹ ਇੱਥੇ ਰੋਕੀ ਗਈ ਆ। ਅੱਗੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅੱਗੇ ਜਿਹੜੀ ਆ ਉਹ ਲੇਅਰਸ ਦੇ ਰੂਪ ਦੇ ਵਿੱਚ ਪੁਲਿਸ ਜਿਹੜੀ ਆ ਉਹ ਖੜੀ ਕੀਤੀ ਗਈ ਆ। ਪੁਲਿਸ ਦੇ ਵੱਲੋਂ ਜਿਹੜਾ ਆ ਉਹ ਇੱਥੇ ਜਿਹੜੀ ਵਾਟਰ ਕੈਨਨ ਦੀਆਂ ਗੱਡੀਆਂ ਤੇ ਹੋਰ ਲੋਕਾਂ ਨੂੰ ਰੋਕਣ ਦੇ ਲਈ ਤਮਾਮ ਜਿਹੜੇ ਆ ਉਹ ਬੰਦੋਬਸਤ ਪੁਲਿਸ ਨੇ ਆਪਣੇ ਪੱਧਰ ਦੇ ਉੱਤੇ ਕੀਤੇ ਹੋਏ ਨੇ।